Happy birthday to you, happy birthday to you Pandit ji,
Pandit. Happy birthday to you.
You. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਲੈ ਵੀ ਵੰਸ਼, ਤੂੰ ਖਵਾ ਪੰਡਤ ਨੂੰ ਅੱਜ। ਹਾਂ, ਤਾੜੀਆਂ, ਕਲੈਪਿੰਗ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਭੇ ਮਿਸ਼ਰਾ, ਅਸੀਂ ਤੈਨੂੰ ਪੰਡਤ ਜੀ ਕਹਿੰਦੇ ਆ ਕਿਉਂਕਿ ਜਦੋਂ ਇਹ ਬੱਚਾ ਸਾਨੂੰ ਦੋ ਹਜ਼ਾਰ ਸੋਲਾਂ ਚ ਮਿਲਿਆ ਸੀ ਨਾ, ਤੇ ਦੁਸਹਿਰੇ ਤੋਂ ਦੂਸਰੀ ਰਾਤ ਦੂਸਰੇ ਦਿਨ ਮਿਲਿਆ ਸੀ, ਇਹਦੇ ਇਦਾਂ ਪਿੱਛੇ ਚੋਟੀ ਰੱਖੀ ਸੀ ਬੋਦੀ ਤੇ ਅਸੀਂ ਇਹਨੂੰ ਪੰਡਤ ਜੀ ਕਹਿਣ ਲੱਗ ਗਏ। ਤੇ ਦੋ ਹਜ਼ਾਰ ਸੋਲਾਂ 'ਚ ਇਹ ਸਾਨੂੰ ਮਿਲਦਾ ਤੇ ਵੀਹ ਸੌ ਉੱਨੀ ਦੇ ਵਿੱਚ ਇਹਦਾ ਘਰ ਲੱਭਦਾ। ਇਹ ਹਰਿਦੁਆਰ ਦਾ ਰਹਿਣ ਵਾਲਾ ਬੱਚਾ, ਬਾਪ ਡਾਕਟਰ ਆ, ਤਿੰਨ ਭੈਣਾਂ ਦਾ ਇਕੱਲਾ ਭਰਾ, ਹਰ ਕੀ ਪੌੜੀ ਤੇ ਐਡੀ ਵੱਡੀ ਕੋਠੀ। ਸਾਡੇ ਅਬੇ ਪਤਾ ਲੱਗਿਆ ਇਹਦਾ ਫਿਰ ਨਾਂ ਅਬੇ ਮਿਸ਼ਰਾ, ਇਹਦੇ ਫਾਦਰ ਦਾ ਨਾਮ ਪਤਾ ਲੱਗਿਆ। ਫਿਰ ਇਹਦੀ ਮਦਰ ਇਹਨੂੰ ਮਿਲ ਕੇ ਗਈ ਆ ਕੇ, ਪਰ ਉਹ ਕਹਿੰਦੇ ਤੁਸੀਂ ਸਾਡੇ ਨਾਲੋਂ ਬੈਟਰ ਕੇਅਰ ਕਰਦੇ ਹੋ ਇਹਦੀ, ਤੁਸੀਂ ਰੱਖ ਲਓ। ਸਾਡਾ ਵੀ ਮਨ ਸੀ ਵੀ ਉਹ ਕਿਤੇ ਲੈ ਨਾ ਜਾਣ, ਅੰਦਰੋਂ ਡਰ ਸੀ ਸਾਨੂੰ ਤੇ, ਪਰ ਉਹ ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਹਨਾਂ ਤੋਂ ਕਹਾਤਾ ਵੀ ਤੁਸੀਂ ਰੱਖ ਲਓ। ਉਸ ਤੋਂ ਬਾਅਦ ਫਿਰ ਉਦੋਂ ਦਾ ਪੰਡਤ ਜੀ ਸਾਡੇ ਨਾਲ ਹੀ ਰਹਿ ਰਹੇ। ਤੁਸੀਂ ਸਾਰੇ ਸਾਡੀਆਂ ਵੀਡੀਓ ਪੋਸਟਾਂ 'ਚ ਦੇਖਦੇ ਹੋ ਅਕਸਰ, ਤੇ ਹਰ ਜਨਮ ਦਿਨ ਅਸੀਂ ਇਹਦਾ ਇੱਥੇ ਮਨਾਉਂਦੇ ਆ। ਅੱਜ ਵੀ ਇਹਦਾ ਜਨਮ ਦਿਨ ਦਾ ਕੇਕ ਕੱਟਣਾ ਸੀ। ਸਾਡਾ ਛੋਟਾ ਭਰਾ ਧੀਰ ਆਇਆ ਹੋਇਆ ਸੀ, ਇਹਨਾਂ ਨੇ ਗੱਡੀ ਲਈ ਹੈ ਨਵੀਂ, ਨਾਲ ਭੈਣ ਆਇਆ, ਨਾਲ ਵੰਸ਼ ਆਇਆ ਉਹਨਾਂ ਦਾ ਬੇਟਾ। ਇਹ ਖੁਸ਼ੀਆਂ ਪਰਿਵਾਰ ਦੀਆਂ ਅਸੀਂ ਇਸ ਤਰ੍ਹਾਂ ਇੱਕ ਦੂਸਰੇ ਨਾਲ ਸਾਂਝੀਆਂ ਕਰਦੇ ਹਾਂ। ਮਨੀਸ਼ ਨੇ ਇਸ ਸੁਪਨਿਆਂ ਦੇ ਘਰ ਦੀ ਬਿਲਡਿੰਗ ਦੇ ਵਿੱਚ ਵਾਟਰ ਪ੍ਰੂਫਿੰਗ ਦਾ ਕੰਮ ਕੀਤਾ ਸਾਰਾ, ਤੇ ਉਹ ਨੋ ਪ੍ਰੋਫਿਟ ਨੋ ਲਾਸ ਤੇ ਕੀਤਾ ਸਾਡੇ ਭਰਾ ਨੇ ਕੰਮ, ਵੀ ਘੱਟੋ ਘੱਟ ਇਹ ਸਾਡੇ ਸੁਪਨਿਆਂ ਦੇ ਘਰ 'ਚ ਆਪਣਾ ਹਿੱਸਾ ਬਣਦਾ ਯੋਗਦਾਨ ਪਾ ਸਕੇ। ਤੇ ਅੱਜ ਸਾਡੇ ਪੰਡਤ ਜੀ ਦੇ ਅਭੇ ਮਿਸ਼ਰਾ ਦੇ ਜਨਮ ਦਿਨ ਤੇ ਨਾਲ ਮਨੀਸ਼ ਦੀ ਗੱਡੀ ਨੂੰ ਦੀ ਸੈਲੀਬ੍ਰੇਸ਼ਨ ਅਸੀਂ ਇਕੱਠੇ ਕਰ ਰਹੇ ਹਾਂ। ਅਰਦਾਸ ਕਰਿਓ ਗੁਰੂ ਮਹਾਰਾਜ ਕਿਰਪਾ ਕਰਨ, ਖੁਸ਼ੀਆਂ ਬਖਸ਼ਣ ਸਾਡੇ ਪਰਿਵਾਰ ਦੇ ਵਿੱਚ। ਇਸੇ ਤਰ੍ਹਾਂ ਅਸੀਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਦੁੱਖ ਸੁੱਖ ਇੱਕ ਦੂਸਰੇ ਨਾਲ ਵੰਡਦੇ ਰਹੀਏ। ਗੁਰੂ ਕਿਰਪਾ ਕਰਨ ਸਾਡੇ ਬੱਚੇ ਤੇ, ਕਿਉਂਕਿ ਪੰਡਤ ਦਾ ਬਹੁਤ ਵੱਡਾ ਯੋਗਦਾਨ ਆ ਇਸ ਸੰਸਥਾ ਨੂੰ ਅੱਜ ਇੱਥੇ ਤੱਕ ਲੈ ਕੇ ਆਉਣ ਦੇ ਵਿੱਚ। ਇਹਨੇ ਬਹੁਤ ਵੱਡੀ ਸੇਵਾ ਨਿਭਾਈ ਹੈ ਇੱਕ ਬੱਚੇ ਨੇ। ਇਹ ਬੱਚਾ ਜਦੋਂ ਆਇਆ ਸੀ ਸਾਡੇ ਕੋਲੇ, ਬਹੁਤ ਹੀ ਜ਼ਿਆਦਾ ਚੁਲਬੁਲਾ ਸੀ, ਬਹੁਤ ਹੀ ਜ਼ਿਆਦਾ ਸ਼ਰਾਰਤੀ ਸੀ। ਇਹਨੇ ਖਿੱਚਾ ਧੂਈ ਕਰੀ ਜਾਣੀ, ਕਿਤੇ ਕੁਛ ਕਰੀ ਜਾਣਾ, ਤੇ ਅਸੀਂ ਮੈਂ ਪਹਿਲਾਂ ਪਹਿਲਾਂ ਖਿਝੀ ਜਾਣਾ, ਗੁੱਸਾ ਕਰਨਾ, ਇਹਨੂੰ ਘੂਰਨਾ। ਹੌਲੀ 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 ਇਹਨੇ ਪੇਸ਼ੈਂਸ ਸਾਡੇ ਵਧਾਏ। ਇਹ ਸਾਡਾ ਪੇਸ਼ੈਂਸ ਮੇਕਰ ਆ। ਇਹਨੇ ਸਾਡੇ ਮੰਨ ਲਓ ਜਿਹੜੀ ਬਰਦਾਸ਼ਤ ਕਰਨ ਦੀ ਤਾਕਤ ਬੱਚੇ ਪੰਡਿਤ ਨੇ ਦਿੱਤੀ ਹੈ ਸਾਨੂੰ, ਇਹਦੇ ਤੋਂ ਮਿਲੀ ਹੈ ਸਾਨੂੰ। ਜਦੋਂ ਕਈ ਵਾਰੀ ਇਹਨੂੰ ਘੂਰ ਵੀ ਦੇਣਾ, ਆਪਣੇ ਆਪ ਨੂੰ ਮਹਿਸੂਸ ਹੋਣਾ ਵੀ ਮੈਂ ਤਾਂ ਆਪਣੇ ਆਪ ਨੂੰ ਹੀ ਘੂਰ ਲਿਆ। ਹੌਲੀ ਹੌਲੀ ਐਸਾ ਮਹਾਰਾਜ ਨੇ ਮਨ ਬਦਲਿਆ। ਅੱਜ ਸਭ ਤੋਂ ਕੋਈ ਵੱਡਾ ਗੁਣ ਜੇ ਅਸੀਂ ਆਪਣੇ ਆਪ 'ਚ ਮੰਨਦੇ ਹਾਂ, ਜੇ ਗੁਰੂ ਦੀ ਕਿਰਪਾ ਕੋਈ ਸਾਡੇ ਤੇ ਹੋਈ ਆ, ਤੇ ਸਭ ਤੋਂ ਵੱਡੀ ਉਹ ਇਹੀ ਆ ਵੀ ਅਸੀਂ ਇਰੀਟੇਟ ਨਹੀਂ ਹੁੰਦੇ। ਅਸੀਂ ਕਿਸੇ ਵੀ ਆਪਣੇ ਬਜ਼ੁਰਗ ਨੂੰ, ਬੱਚੇ ਨੂੰ, ਮਾਂ ਨੂੰ, ਭੈਣ ਨੂੰ, ਉਹਨਾਂ ਦੀ ਕੀਤੀ ਹੋਈ ਕਹੀ ਹੋਈ ਗੱਲ ਨੂੰ, ਕਿਸੇ ਸ਼ਰਾਰਤ ਨੂੰ, ਕਿਸੇ ਧੱਕੇ ਨੂੰ, ਕਿਸੇ ਵੀ ਚੀਜ਼ ਨੂੰ ਇਸ ਤਰ੍ਹਾਂ ਮਹਿਸੂਸ ਕਰਦੇ ਹਾਂ ਜਿਵੇਂ ਗੱਲ ਹੋਈ ਨਾ ਹੋਵੇ। ਤੇ ਉਹ ਪਾਵਰ ਆ ਜਿਹੜੀ ਉਹ ਸਾਡੇ ਅਭੇ ਨੇ ਦਿੱਤੀ ਹੈ ਸਾਨੂੰ। ਆ ਹੈਗਾ ਆਹ ਲੈ ਲੈ ਪੁੱਤ। ਤੇ waheguru ਕਿਰਪਾ ਕਰਨ ਅਸੀਂ ਆਪਣੇ ਆਖਰੀ ਸਵਾਸਾਂ ਤੱਕਰ ਇੱਕ ਦੂਸਰੇ ਦੇ ਨਾਲ ਬਣੇ ਰਹੀਏ ਇਸੇ ਤਰ੍ਹਾਂ, ਚਾਹੇ ਉਹ ਜਿਵੇਂ ਵੀ ਨਿਕਲਣ ਇਕੱਠਿਆਂ ਦੇ, ਇਸੇ ਤਰ੍ਹਾਂ ਅਸੀਂ ਇੱਕ ਦੂਸਰੇ ਦੇ ਨਾਲ ਸਾਥ ਦਿੰਦੇ ਰਹੀਏ, ਇੱਕ ਦੂਸਰੇ ਦੇ ਨਾਲ ਸਵਾਸ ਸਵਾਸ ਨਿਭਾਉਂਦੇ ਰਹੀਏ। ਤੇ ਧੀਰ ਨੂੰ ਵੀ, ਸਾਡੇ ਮਨੀਸ਼ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਗੱਡੀ ਦੀਆਂ। ਖੋਲ ਡੱਬਾ ਭਾਈ, ਤੂੰ ਮੂੰਹ ਮਿੱਠਾ ਕਰਾ ਦੇ। ਤੇ ਸੰਗਤ ਨੂੰ ਵੀ ਬੇਨਤੀ ਆ, ਅਰਦਾਸ ਕਰਿਓ ਸਾਡੇ ਪੰਡਤ ਵਾਸਤੇ, ਸਾਡੇ ਅਭੈ ਮਿਸ਼ਰਾ ਵਾਸਤੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਅੱਲਾ।
ਪੰਡਤ ਜੀ।
ਲਓ ਜੀ ਪੰਡਤ ਜੀ, ਲੱਡੂ ਵੀ ਖਾਓ ਬਈ। ਇਹ ਆ ਲੈ ਬਈ, ਤੂੰ ਤੂੰ ਹੀ ਖਾਣਾ ਆਹ ਲੈ ਬੰਸ਼, ਤੂੰ ਵੀ ਮਿੱਠਾ ਕਰ। Thank you.